ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਲੋਕ ਗਾਇਕ ਸਤਵਿੰਦਰ ਸਿੰਘ ਬੁੱਗਾ ਦੀ ਭਾਬੀ ਦੀ ਮੌਤ ਹੋਈ ਹੈ। ਪੰਜਾਬ ਦੇ ਮਸ਼ਹੂਰ ਲੋਕ ਗਾਇਕ ਸਤਵਿੰਦਰ ਬੁੱਗਾ ਅਤੇ ਉਸ ਦੇ ਭਰਾ 'ਚ ਕਲੇਸ਼ 'ਚ ਚੱਲਦਿਆਂ ਉਸ ਦੀ ਭਾਬੀ ਦਾ ਹੋਇਆ ਕਤਲ। ਬੁੱਗੇ ਦੇ ਭਰਾ ਨੇ ਉਸ ਉੱਪਰ ਭਾਬੀ ਦੇ ਕਤਲ ਕਰਨ ਦੇ ਲਗਾਏ ਇਲਜ਼ਾਮ। ਦੱਸ ਦਈਏ ਕਿ ਲੋਕ ਗਾਇਕ ਸਤਵਿੰਦਰ ਬੁੱਗਾ ਤੇ ਉਸ ਦੇ ਭਰਾ ਦੇ ਵਿਚਾਲੇ ਮੁੜ ਕਲੇਸ਼ ਹੋ ਗਿਆ ਤੇ ਉਸ ਦੇ ਭਰਾ ਨੇ ਸਤਵਿੰਦਰ ਬੁੱਗਾ ਉੱਪਰ ਉਸ ਦੀ ਪਤਨੀ ਦਾ ਕਤਲ ਕਰਨ ਦੇ ਵੱਡੇ ਇਲਜ਼ਾਮ ਲਗਾਏ ਹਨ। ਬੁੱਗੇ ਦੇ ਭਰਾ ਨੇ ਕਿਹਾ ਕਿ ਸਤਵਿੰਦਰ ਬੁੱਗੇ ਨੇ ਉਸ ਦੀ ਪਤਨੀ ਨੂੰ ਧੱਕਾ ਮਾਰਿਆ, ਜਿਸ ਦੇ ਨਾਲ ਉਸ ਦੀ ਪਤਨੀ ਦੀ ਮੌਤ ਹੋ ਗਈ ਹੈ, ਜਦ ਕਿ ਸਤਵਿੰਦਰ ਬੁੱਗਾ ਦਾ ਕਹਿਣਾ ਹੈ ਕਿ ਭਾਬੀ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ।
ਦੋਸਤੋ, ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ, ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ, ਆ ਦੇਖੋ।